ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਲੁਟੇਰਿਆਂ ਵੱਲੋਂ 20 ਲੱਖ ਰੁਪਏ ਦੀ ਕੀਤੀ ਗਈ ਲੁੱਟ। ਦੱਸਿਆ ਜਾਂਦਾ ਹੈ ਕਿ ਅਮਰੀਕ ਸਿੰਘ ਰੋਡ ਤੋਂ ਇੱਕ ਮੁੰਡਾ ਆਪਣੇ ਬੌਸ ਦੇ ਪੈਸੇ ਲੈ ਕੇ ਘਰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਲੁਟੇਰਿਆਂ ਵੱਲੋਂ ਉਸ ਦੇ ਵਿੱਚ ਗੱਡੀ ਮਾਰੀ ਤੇ ਲੁੱਟ ਕੇ ਲੈ ਗਏ। ਔਰ ਜਿੱਥੇ ਅਮਰੀਕ ਸਿੰਘ ਰੋਡ ਦੇ ਉੱਤੇ ਮੋਟਰਸਾਈਕਲ ਵੀ ਕੱਢਣਾ ਬਹੁਤ ਹੀ ਮੁਸ਼ਕਿਲ ਹੈ, ਉੱਥੇ ਲੁਟੇਰਿਆਂ ਦੇ ਇੰਨੇ ਜ਼ਿਆਦਾ ਹੌਸਲੇ ਬੁਲੰਦ ਹੈ ਤੇ ਆਪਣੀ ਗੱਡੀ ਵਿੱਚ ਮਾਰ ਕੇ ਤੇ ਉਹਨਾਂ ਤੋਂ 20 ਲੱਖ ਰੁਪਏ ਦੀ ਲੁੱਟ ਖੋਹ ਕਰਕੇ ਲੈ ਗਏ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚ ਕੇ ਉਹਨਾਂ ਨੇ ਕਾਰਵਾਈ ਆਰੰਭ ਦਿੱਤੀ ਗਈ ਹੈ ਔਰ ਐਸਪੀ ਸਿਟੀ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਹੁਤ ਜਲਦੀ ਹੀ ਕਾਬੂ ਕਰ ਲਿੱਤਾ ਜਾਊਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਕੀ ਗੱਲਬਾਤ ਹੈ?
ਰੁਪਈਏ ਰੁਪਈਏ ਲੁੱਟ ਕੇ ਲੈ ਗਏ ਵੀਰੇ, 20 ਲੱਖ ਰੁਪਈਆ।
ਪਿੱਛੇ ਗੱਲ ਮਾਰਾ। 20 ਲੱਖ ਰੁਪਇਆ ਇਕੱਲੇ ਸੀਗੇ?
ਨਹੀਂ, ਇੱਕ ਮੁੰਡਾ ਹੋਰ ਸੀਗਾ ਵੀਰੇ ਨਾਲ।
ਤੇ ਖੋਹਣ ਵਾਲੇ ਕਿੰਨੇ ਬੰਦੇ ਸੀਗੇ?
ਖੋਹਣ ਵਾਲੇ ਵੀਰੇ ਦੋ ਹੀ ਉਤਰੇ ਸੀ ਗੱਡੀ ਤੋਂ, ਬਾਕੀਆਂ ਦਾ ਪਤਾ ਨਹੀਂ। ਇੱਕ ਸ਼ਾਇਦ ਪਿੱਛੇ ਬੈਠਾ ਸੀਗਾ, ਚੌਥਾ ਡਰਾਈਵਰ ਹੋਊਗਾ, ਚਾਰ।
ਹਥਿਆਰ ਹਥੂਰ ਸੀਗੇ ਉਹਨਾਂ ਕੋਲ?
ਇੱਕ ਕੋਲੇ ਪਿਸਟਲ ਸੀ ਵੀਰੇ, ਦੂਜੇ ਕੋਲੇ ਪਤਾ ਨਹੀਂ। ਦੋ ਬੰਦੇ ਦੋ ਉਤਰੇ ਸੀ।
ਭਾਜੀ, ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾਣਾ ਸੀਗਾ?
ਅਸੀਂ ਵੀਰੇ ਇੱਧਰੋਂ ਆ ਰਹੇ ਸੀ ਤੇ ਘਰੇ ਜਾਣਾ ਸੀਗਾ।
ਕਿਸ ਤੇ ਸੀਗੇ ਤੁਸੀਂ?
ਸਕੂਟਰੀ ਤੇ ਵੀਰੇ, ਆ ਖੜੀ ਆ ਸਕੂਟਰੀ ਤੇ।
ਨਹੀਂ, ਉਹਨਾਂ ਨੇ ਤੁਹਾਡੇ ਕੀ ਟੱਕਰ ਟੁੱਕਰ ਮਾਰੀ?
ਉਹਨਾਂ ਨੇ ਵੀਰੇ ਦੋ ਵਾਰੀ ਵਿੱਚੋਂ ਗੱਡੀ ਮਾਰੀ ਸਕੂਟਰੀ ਦਾ, ਪਿੱਛੋਂ ਸਾਰੀ ਸਕੂਟਰੀ ਟੁੱਟੀ ਪਈ ਹੈਗੀ। ਦੋ ਵਾਰੀ ਸਕੂਟਰੀ ਦੇ ਪਿੱਛੇ ਗੱਡੀ ਮਾਰੀ ਤੇ ਅਸੀਂ ਇੱਥੇ ਮੰਨ ਕੇ ਚਲੋ ਪਹਿਲੀ ਵਾਰ ਤਾਂ ਡਿੱਗੇ ਜਾਂ ਨਹੀਂ, ਦੂਜੀ ਵਾਰ ਅਸੀਂ ਇੱਥੇ ਡਿੱਗ ਪਏ ਤੇ ਉਹਨਾਂ ਨੇ ਉੱਤਰ ਕੇ ਪਿਸਟਲ ਕੱਢ ਲਿਆ ਤੇ ਮੈਂ ਇੱਧਰ ਨੂੰ ਭੱਜ ਲਿਆ, ਦੂਜਾ ਮੁੰਡਾ ਉੱਧਰ ਨੂੰ ਭੱਜ ਲਿਆ।
ਪਹਿਨਾਵਾ ਕਿਸ ਤਰ੍ਹਾਂ ਦਾ ਸੀ ਉਹਨਾਂ ਦਾ?
ਮੰਨ ਕੇ ਚਲੋ ਉਹਨਾਂ ਦੇ ਆਹ ਪਾਇਆ ਹੋਇਆ ਸੀਗਾ ਜੀ, ਬਾਣਾ ਨੀਲੇ ਰੰਗ ਦਾ।
ਕਿਹੜੀ ਗੱਡੀ ਸੀ, ਗੱਡੀ ਦਾ ਕੁਝ ਪਤਾ ਹੈ?
ਯੈਲੋ ਵੀਰੇ।
ਕਿੰਨੇ ਵਿਅਕਤੀ ਉਤਰੇ ਸੀਗੇ?
ਦੋ ਉਤਰੇ ਸੀ ਵੀਰੇ।
ਤੁਹਾਨੂੰ ਦੋ ਵਾਰੀ ਟੱਕਰ ਮਾਰ ਕੇ ਫੇਰ ਉਹਨਾਂ ਨੇ ਗੰਨ ਲਾਈ?
ਜਦੋਂ ਅਸੀਂ ਉੱਥੇ ਡਿੱਗ ਪਏ ਫੇਰ ਉਤਰਿਆ ਮੰਨ ਕੇ।
ਤੇ ਤੁਸੀਂ ਇਹ ਜਿਹੜੀ ਪੇਮੈਂਟ ਸੀਗੀ ਕਿੱਥੋਂ ਲੈ ਕੇ ਕਿੱਥੇ ਦੇਣੀ ਸੀਗੀ?
ਘਰੇ ਲੈ ਕੇ ਜਾਣੀ ਸੀ ਵੀਰੇ, ਆਪਦੀ ਪੇਮੈਂਟ ਸੀਗੀ।
ਆਪਦੀ ਪੇਮੈਂਟ।
ਤੁਹਾਡੇ ਨਾਲ ਪੇਮੈਂਟ ਜਦੋਂ ਤੁਸੀਂ ਚੱਕੀ ਹੈ, ਕਿੰਨੀ ਦੇਰ ਬਾਅਦ ਹਾਦਸਾ ਹੋ ਗਿਆ?
ਬਸ ਅਸੀਂ ਮੰਨ ਕੇ ਚਲੋ SBI bank ਤੋਂ ਤੁਰੇ ਆ ਵੀਰੇ, ਆਹ ਦੇਖ ਲਓ ਇੱਥੇ ਕਿੰਨਾ ਟਾਈਮ ਲੱਗਦਾ ਹੈਗਾ।
ਬੈਂਕ ਚੋਂ ਕਢਾਈ ਸੀ ਪੇਮੈਂਟ?
ਨਹੀਂ ਨਹੀਂ ਵੀਰੇ, ਦੁਕਾਨ ਤੋਂ।
ਅੱਛਾ ਅੱਛਾ ਅੱਛਾ। ਤੇ ਇੱਕ ਸਕੂਟਰੀ ਦੀ ਚਾਬੀ ਵੀ ਦੱਸਿਆ ਤੁਹਾਡੀ ਗੱਡੀ ਦੀ।
ਉਹ ਨਾਲ ਲੈ ਗਏ ਵੀਰੇ ਉਹ।
ਨਾਲ ਲੈ ਗਏ। ਸਕੂਟਰੀ ਨਾਲ ਲੈ ਗਏ।
ਆ ਵੀਰੇ।
ਠੀਕ ਹੈ।
ਆ ਜਾ ਵੀ।
ਮੂਹਰੇ ਸਕੂਟਰੀ ਆ ਰਹੀ ਹੈ। ਠੀਕ ਹੈ ਜੀ, ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ।
ਕੌਣ ਸੀਗੇ ਉਹ?
ਇਹ ਨਿਹੰਗ ਸੀਗੇ।
ਅੱਛਾ।
ਠੀਕ ਹੈ ਜੀ, ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ। ਉਹਨਾਂ ਨੇ ਫਿਰ ਇੱਥੇ ਮਾਰੀ ਜੀ। ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫਿਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ। ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ, ਜਦੋਂ ਨਿਹੰਗ ਉਤਰਿਆ ਜੀ, ਇੱਕ ਸਕੂਟਰੀ ਦੇ ਉੱਤੇ ਲੱਗੀ ਜੀ ਉਹਦੇ। ਉਹਦੇ ਬੈਗ ਫੜਿਆ ਸੀ, ਉਹ ਬੈਗ ਛੱਡ ਨਹੀਂ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡ।
ਕੀ ਸੀਗਾ ਉਹਦੇ 'ਚ?
ਨਹੀਂ, ਉਹ ਤਾਂ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋ ਸੀ।
ਉਹ ਦੋ ਸੀਗੇ।
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਇਹ?
ਇਹ ਅਮਰੀਕ ਸਿੰਘ ਰੋਡ ਜੀ।
ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐਂ ਨੂੰ ਗਏ।
ਕੀ
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ, ਅੱਧਾ ਘੰਟਾ ਹੋ ਗਿਆ।
ਕੀ ਸੀਗਾ ਹੱਥ 'ਚ? ਪਿਸਤੌਲ, ਵੈਪਨ ਸੀਗਾ?
ਨਹੀਂ, ਇੰਨਾ ਤਾਂ ਜੀ ਸਾਨੂੰ ਕਿੱਥੇ ਝੱਕ ਦਿੰਦੇ ਉਹ।
ਓਕੇ, ਠੀਕ ਹੈ।
ਅਸੀਂ ਤਾਂ ਆਪ ਡਰਦੇ।
ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਾਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ।
ਹਾਂ।
ਬਲੈਕ ਤੇ orange।
ਅੱਛਾ।
ਜਦੋਂ ਉਹਨਾਂ ਨੇ ਫਾਇਰ ਜਿਹਾ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ।
ਹਾਂ।
ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ।
ਇਹ ਜਿਸ ਤੋਂ ਲੁੱਟ ਹੋਈ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ।
ਤੇ ਉਹ ਚਾਰ ਸੀਗੇ ਹੈਂ?
ਉਹ ਚਾਰ ਜਣੇ ਸੀ ਬਾਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4:42 43 ਮਿੰਟ ਹੋਏ ਸੀ ਬਾਈ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਹੀ?
ਪਿੱਛੋਂ ਪਿੱਛੋਂ ਆਏ ਜੀ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ, ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਅਮਰੀਕ ਸਿੰਘ ਰੋਡ ਹੈ ਜੀ।
ਅੱਛਾ, ਉਹ ਪਿੱਛੋਂ ਹੀ ਆ ਰਹੇ ਸੀਗੇ ਉਹ?
ਤੇ ਜਿਹੜੇ ਜਿਹੜੇ ਵਿਅਕਤੀ ਤੋਂ ਪੇਮੈਂਟ ਖੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਵੀ ਪੇਮੈਂਟ ਸੀਗੀ ਉਹਦੇ?
ਪਿੱਛੋਂ ਪਿੱਛੋਂ ਉਹਨਾਂ ਨੇ ਹਾਂਜੀ ਦੱਸਿਆ, ਹਾਂਜੀ ਦੱਸਿਆ, 20 ਲੱਖ ਕਹਿ ਰਹੇ।
ਕਿੰਨੀ ਪੇਮੈਂਟ ਦੱਸ?
ਬੈਗ ਸੀ ਬਲੈਕ ਕਲਰ ਦਾ, ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ, ਮੁੰਡੇ ਲੱਗੇ ਹੋਏ ਸੀ।
ਕਾਹਦਾ ਕੰਮ ਹੈ ਪਤਾ ਹੈ? ਕਾਹਦਾ ਕੰਮ ਹੈ?
ਐਸਪੀ ਸਾਹਿਬ, ਕੀ ਮਾਮਲਾ ਹੋਇਆ ਇਹ ਜਿਹੜਾ ਲੁੱਟ ਦੀ ਗੱਲ ਵਾਰਦਾਤ ਜਿਹੜੀ ਦੱਸੀ ਜਾ ਰਹੀ ਹੈ?
ਇਹ ਸਾਨੂੰ ਥੋੜੀ ਦੇਰ ਪਹਿਲਾਂ ਕਾਲ ਮੌਸੂਲ ਹੋਈ ਸੀ ਵੀ ਦੋ ਬੰਦੇ ਜਿਹੜੇ ਸੀਗੇ ਸਕੂਟੀ ਤੇ ਕੇ ਜਾ ਰਹੇ ਸੀਗੇ। ਇਹ ਮਨੀ ਐਕਸਚੇਂਜ ਦਾ ਕੰਮ ਕਰਦੇ ਆ। ਇੱਕ ਪੁਆਇੰਟ ਤੋਂ ਉਹਨਾਂ ਨੇ ਅੱਜ ਕੈਸ਼ ਕਲੈਕਟ ਕੀਤੀ ਸੀਗੀ। ਕੈਸ਼ ਕਲੈਕਟ ਕਰਨ ਤੋਂ ਬਾਅਦ ਜਦੋਂ ਇਹ ਅਮਰੀਕ ਸਿੰਘ ਰੋਡ ਦੇ ਉੱਪਰ ਇੱਥੇ ਪੁਆਇੰਟ ਤੇ ਪਹੁੰਚੇ ਸੀਗੇ ਤਾਂ ਇੱਕ ਗੱਡੀ ਪਿੱਛੇ ਜਿਹੜੀ ਹੈਗੀ ਉਹਨਾਂ ਨੇ ਉਹਨੂੰ ਹਿੱਟ ਕੀਤਾ। ਹਿੱਟ ਕਰਨ ਤੋਂ ਬਾਅਦ ਉਹਦੇ ਵਿੱਚੋਂ ਦੋ ਜਾਂ ਤਿੰਨ ਵਿਅਕਤੀ ਜਿਹੜੇ ਬਾਹਰ ਆ ਕੇ ਜਿਹੜਾ ਇਹਨਾਂ ਦਾ ਕੈਸ਼ ਵਾਲਾ ਬੈਗ ਸੀਗਾ ਉਹ ਲੈ ਕੇ ਤੇ ਫਰਾਰ ਹੋ ਗਏ। ਉਸ ਸੰਬੰਧ ਵਿੱਚ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਸਾਡੀਆਂ ਮੌਕੇ ਤੇ ਅਸੀਂ ਆਏ ਹਾਂ। ਸੀਆਈਏ ਟੀਮਸ ਵੀ ਜਿਹੜੀ ਹੈਗੀ ਮੌਕੇ ਤੇ ਲੱਗੀਆਂ ਨੇ ਤੇ ਜਲਦੀ ਹੀ ਜਿਹੜੀ ਹੈਗੀ ਹੈ ਸਾਰੀ ਐਂਗਲ ਤੋਂ ਜਾਂਚ ਕਰਕੇ ਜਿਹੜਾ ਮੁਕੱਦਮਾ ਹੈਗਾ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਦੀ ਲੁੱਟ ਹੋਈ ਹੈ ਤੇ ਕੌਣ ਲੋਕ ਸੀਗੇ ਜੀ? ਕੋਈ ਪਤਾ ਲੱਗਿਆ ਵੀ ਕਿਹੋ ਜਿਹੇ ਹੁਲੀਏ ਦੇ ਵਿੱਚ ਸੀਗੇ ਜਿਹੜੇ ਲੁਟੇਰੇ ਸੀ?
ਜਿਹੜੀ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਵੀ ਜਿਹੜੇ ਕੈਸ਼ ਚੱਕਿਆ ਸੀ ਉਹ 20 ਲੱਖ ਦੇ ਕਰੀਬ ਸੀਗਾ। ਬਾਕੀ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ, ਉਹ ਡਿਊਰਿੰਗ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ ਕਿ ਜਿਹੜੇ ਬੰਦੇ ਸੀਗੇ ਕੌਣ ਸੀਗੇ, ਕਿੱਥੋਂ ਦੇ ਆਏ ਸੀ, ਕਿੱਥੇ ਕੀ ਉਹਨਾਂ ਦਾ ਮੋਟਿਵ ਸੀਗਾ। ਉਹ ਸਾਰੀਆਂ ਚੀਜ਼ਾਂ ਜਿਹੜੀ ਹੈਗੇ ਜਾਂਚ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਪਤਾ ਲੱਗਿਆ ਸੀਗਾ ਵੀ ਕੋਈ ਨਿਹੰਗ ਬਾਣੇ ਦੇ ਵਿੱਚ ਬੰਦੇ ਦੱਸੇ ਜਾ ਰਹੇ ਨੇ?
ਉਹ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਬਾਕੀ ਜਿੱਦਾਂ ਤੱਕ ਬੰਦੇ ਫੜੇ ਨਹੀਂ ਜਾਂਦੇ ਉਸ ਬਾਰੇ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਤੇ ਕਦੋਂ ਕੁ ਦੀ ਵਾਰਦਾਤ ਜਿਹੜੀ ਹੋਈ?
ਇਹ ਤਕਰੀਬਨ ਇੱਥੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ, 4:30 ਵਜੇ ਦੇ ਕਰੀਬ ਜਿਹੜੀ ਸੀ।
ਵੈਪਨ ਵੀ ਸੀਗਾ ਉਹਨਾਂ ਕੋਲ ਜੀ?
ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਕਹਿੰਦੇ ਵੀ ਅਸੀਂ ਵੈਪਨ ਦੇਖਿਆ, ਬਟ ਜਦੋਂ ਬੰਦੇ ਫੜੇ ਗਏ ਸਾਰੀ ਚੀਜ਼ਾਂ ਅਸੀਂ ਬਿਲਕੁਲ ਕਲੀਅਰ ਕਰ ਲਾਂਗੇ।
ਟੋਟਲ ਤੋਂ ਕਿੰਨੇ ਬੰਦੇ ਸਰ ਸੀਗੇ ਜਿਹੜੇ?
ਦੋ ਤੋਂ ਤਿੰਨ ਬੰਦੇ ਦੇਖੇ ਇਹਨਾਂ ਨੇ।
ਕੋਈ ਕਾਰ ਦੇ ਉੱਤੇ?